ਤਾਂ ਇਸ ਦੇ ਵਿੱਚ ਫਿਰ ਜਿਹੜੇ ਸ਼ਿਪ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਲੈ ਕੇ ਜਾਂਦਾ ਹੈ। ਹੁਣ ਤੱਕ ਸੰਦੀਪ ਕਿੰਨੇ ਕੁ ਦੇਸ਼ ਘੁੰਮ ਚੁੱਕੇ ਤੁਸੀਂ? ਸੰਦੀਪ, ਘਰੇ ਐਂਟਰ ਕੀਤੇ ਤਾਂ ਦੇਖਿਆ ਤੁਹਾਡੀ ਗੱਡੀ ਤੇ ਮੂਸੇਵਾਲਾ ਸਾਹਿਬ, ਘਰ ਦੇ ਵਿੱਚ ਐਂਟਰ ਕੀਤੇ ਡਰਾਇੰਗ ਰੂਮ ਤੇ ਮੂਸੇਵਾਲਾ ਸਾਹਿਬ, ਤਾਂ ਸੁਣਦੇ ਹੋ ਮੂਸੇਵਾਲਾ ਸਾਹਿਬ?
ਮੈਂ ਇਸ ਤੋਂ ਹੀ ਸਾਰਾ ਕੁਝ ਬਣਾਇਆ। ਮੈਂ ਇਸ ਲਾਈਨ ਤੋਂ ਹੀ ਜ਼ੀਰੋ ਤੋਂ ਹੀਰੋ ਬਣਿਆ। ਸਾਡੇ ਕੋਲ ਸਿਰਫ ਜ਼ਮੀਨ ਹੀ ਜ਼ਮੀਨ ਸੀ।
ਪੰਜਾਬ ਦੇ ਨੌਜਵਾਨਾਂ ਦੇ ਸਿਰ ਤੇ ਇੱਕ ਭੂਤ ਸਵਾਰ ਹੋ ਗਿਆ, ਕਹਿੰਦੇ ਵਿਦੇਸ਼ ਹੀ ਜਾਣਾ, ਬਾਹਰ ਨੂੰ ਜਾਈ ਜਾਂਦੇ ਆ, ਜਹਾਜ਼ੇ ਚੜ੍ਹੀ ਜਾਂਦੇ ਆ, ਉਹਨੂੰ ਕਿਵੇਂ ਦੇਖਦੇ?
ਨਸ਼ਾ ਕਰਨਾ ਚੰਗਾ ਕਿ ਮੈਂ ਕਹਿੰਦਾ ਕਿ ਕੰਮ ਕਰੋ, ਵਧੀਆ ਨੌਕਰੀ ਲੱਗੋ, ਚੀਜ਼ਾਂ ਤੁਹਾਡੇ ਮਾਈਂਡ ਡਾਇਵਰਟ ਕਰ ਦਿੰਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਸਾਂਝੀ ਇੱਥੇ ਕਰਦੇ ਰਹਿੰਦੇ ਹਾਂ ਤੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਵੀ ਮਿਲਾਉਂਦੇ ਰਹਿੰਦੇ ਹਾਂ। ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜੋ ਕਿ ਮਰਚੈਂਟ ਨੇਵੀ ਦੇ ਵਿੱਚ ਨੌਜਵਾਨ ਜੌਬ ਕਰਦਾ, ਤਾਂ ਉਹ ਨੌਜਵਾਨ ਨੇ ਮਿਹਨਤ ਸਦਕਾ ਬਹੁਤ ਸਾਰੀਆਂ ਜਿਹੜਾ ਕਿ ਆਪਣਾ ਜੀਵਨ ਜਿਹੜਾ ਮਿਹਨਤ ਦੇ ਵਿੱਚ ਗੁਜ਼ਾਰਿਆ। ਤਾਂ ਉਸ ਮਰਚੈਂਟ ਨੇਵੀ ਦੇ ਵਿੱਚ ਮਿਹਨਤ ਕਰਦੇ ਕਰਦੇ ਸਾਡੇ ਨਾਲ ਮੌਜੂਦ ਹੈ ਸੰਦੀਪ ਸਨੀ ਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਅੱਜ ਤੁਹਾਡੇ ਨਾਲ ਮਨ ਕੀਤਾ ਕਿ ਅਸੀਂ ਗੱਲਬਾਤ ਕਰੀਏ।
ਮਿਹਰਬਾਨੀ ਬਾਈ ਜੀ, ਤੁਸੀਂ ਆਏ, ਮੋਸਟ
ਤੇ ਬੈਠ ਕੇ ਗੱਲਬਾਤ ਕਰਦੇ ਹਾਂ।
ਹਾਂਜੀ।
ਤਾਂ ਨਵਦੀਪ, ਹਰ ਬੰਦਾ ਵਰਕ ਜਦੋਂ ਕਰਦਾ ਤਾਂ ਕੁਝ ਨਾ ਕੁਝ ਜਿਹੜੀਆਂ ਬੰਦੇ ਦੀਆਂ ਹੁੰਦੇ ਵਰਕ ਜਿਹੜਾ ਹੁੰਦਾ, ਤਾਂ ਉਹ ਵਰਕ ਦੇ ਵਿੱਚ ਬਹੁਤ ਮਿਹਨਤ ਕਰਨੀ ਪੈਂਦੀ ਹੈ, ਹਰ ਕੰਮ ਦੇ ਵਿੱਚ ਮਿਹਨਤ ਹੁੰਦੀ ਹੈ। ਤਾਂ ਉਹ ਮਿਹਨਤ ਕਈ ਵਾਰ ਅਜਿਹੇ ਰੰਗ ਲੈ ਆਉਂਦੀ ਹੈ ਕਿ ਮਿਹਨਤ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਹੈ। ਅਜਿਹਾ ਹੀ ਅਜਿਹੇ ਨੌਜਵਾਨ ਦੇ ਨਾਲ ਹੋਇਆ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
Sodhi Sahib, thank you ਤੁਹਾਡਾ ਵੀ, ਜੀ ਆਇਆਂ ਨੂੰ। ਤੁਹਾਡਾ KRT news channel ਦੇਖਣ ਵਾਲੇ ਦਰਸ਼ਕਾਂ ਦਾ ਉਹ ਮੈਂ ਬਹੁਤ ਧੰਨਵਾਦੀ ਕਰਦਾ ਵਾਂ। ਤੁਸੀਂ ਸਾਡੇ ਘਰ ਆਏ ਹੋ, ਮੋਸਟ welcome ਤੁਹਾਡਾ, ਜੀ ਆਇਆਂ ਨੂੰ।
ਇਹ ਕਦੋਂ ਜੁਆਇਨ ਕਰਦੇ ਹੋ ਮਰਚੈਂਟ ਨੇਵੀ ਦੇ ਵਿੱਚ ਤੁਸੀਂ?
ਸੋਢੀ ਸਾਹਿਬ, ਮੈਂ ਨਾ ਐਕਚੁਅਲੀ 2009 ਚ ਚਾਲੂ ਕੀਤੀ ਹੈ। 2009 ਚ ਮੈਂ ਸਟਾਰਟ ਕੀਤੀ ਹੈ। 6 ਮਹੀਨੇ ਦਾ ਮੈਂ ਕੋਰਸ ਕੀਤਾ ਜੀਪੀ ਰੇਟਿੰਗ, ਜਿਹਨੂੰ ਕਹਿ ਸਕਦੇ ਆ ਲੋਕ ਜਨਰਲ ਪਰਪਸ, ਲਾਈਕ ਆਰਮੀ ਦੇ ਵਿੱਚ ਜਿੱਦਾਂ ਜੁਆਇਨ ਕਰਦੇ ਨਾ ਜਨਰਲ ਕੈਟਾਗਰੀ 'ਚ, ਉਹਦੇ ਵਿੱਚ ਇੱਕ ਮਰਚੈਂਟ ਨੇਵੀ 'ਚ ਇੱਕ ਰੈਂਕ ਹੈਗਾ, ਜਦੋਂ ਮੇਰੀ ਪੋਜੀਸ਼ਨ ਹੈਗੀ ਹੈ ਜਦ ਜੀਪੀ ਰੇਟਿੰਗ, ਉਹਦੇ ਦੁਆਰਾ ਮੈਂ ਕੀਤੀ ਸੀ 2009 ਦੇ ਵਿੱਚ। ਫਿਰ ਉਹ ਤੋਂ ਮੇਰੀ ਜਰਨੀ ਸਟਾਰਟ ਹੋਈ ਹੈ, ਟ੍ਰੇਨਿੰਗ ਕੀਤੀ ਹੈ 6 ਮਹੀਨੇ ਦੀ, ਫਿਰ ਥੋੜ੍ਹਾ ਚਿਰ ਵੇਟ ਕੀਤਾ, ਫਿਰ ਇੱਦਾਂ ਸਟਰਗਲ ਕਰਕੇ ਇੱਕ ਜਹਾਜ਼ ਮਾਰਿਆ, ਦੋ ਜਹਾਜ਼ ਮਾਰੇ, ਫਿਰ ਕੰਪਨੀਆਂ ਵੇਖੀਆਂ। ਅੱਜ ਮੈਨੂੰ 12 ਸਾਲ ਹੋ ਗਏ ਆ ਜੋਬ ਕਰਦੇ।
ਕਿੰਨਾ ਕੁ ਹਾਰਡ, ਕਿੰਨਾ ਕੁ ਵਰਕ ਹੈ, ਕਿੰਨੀ ਕੁ ਸਖਤ ਮਿਹਨਤ ਜਿਹੜੀ ਇਹਦੇ ਵਿੱਚ
ਔਖੀ ਤਾਂ ਹੈਗੀ ਹੈ, ਕੰਮ ਕੋਈ ਵੀ ਸੌਖਾ ਨਹੀਂ ਹੈ, ਬਟ ਇਹ ਕਿ ਮਿਹਨਤ ਕਰੋਗੇ ਤੁਸੀਂ, ਫਲ ਮਿਲਦਾ ਹੈ। ਬਾਹਰ ਨਾਲੋਂ ਕਿਤੇ ਵਧੀਆ। ਬਾਹਰ ਕੋਈ ਵੀ ਬੱਚਾ ਜਾ ਰਿਹਾ ਅੱਜ, ਆਪ ਪਕਾਉਣੀ, ਆਪ ਖਾਣੀ, ਸ਼ਿਫਟਾਂ 'ਤੇ ਜਾਣਾ, ਠੀਕ ਹੈ, ਨਾ ਕੋਈ ਛੁੱਟੀ, ਨਾ ਕੋਈ ਲੈਣਾ ਕੋਈ। ਠੀਕ ਹੈ, ਮੈਂ ਮੰਨਦਾ ਹਾਂ, ਠੀਕ ਹੈ, ਫੈਸਿਲਿਟੀ ਹੈਗੀ ਉੱਥੇ ਵੀ, ਪਰ ਇੱਥੇ ਵੀ ਅੱਜ ਕੱਲ੍ਹ ਫੈਸਿਲਿਟੀ ਇੰਨੀ ਵਧੀਆ ਆ ਗਈ ਹੈ ਜੋਬ ਦੇ ਵਿੱਚ ਕਿ ਤੁਸੀਂ ਪੁੱਛੋ ਹੀ ਨਾ ਬਸ। ਤੁਸੀਂ ਮਤਲਬ ਮੈਂ ਨਾ 24 ਘੰਟੇ ਆਪਾਂ ਜਿੱਦਾਂ ਘਰੇ ਆਪਾਂ ਕਨੈਕਟ ਰਹਿੰਦੇ ਰਹਿੰਦੇ ਹਾਂ, ਨੈਟ ਸਾਨੂੰ ਫੈਸਿਲਿਟੀ ਬਹੁਤ ਹੈ ਇੱਥੇ, ਮੈਡੀਕਲ ਫੈਸਿਲਿਟੀ ਬਹੁਤ ਹੈ, ਹੈਲਥ ਇੰਸ਼ੋਰੈਂਸ ਸਾਡਾ ਹੈਗਾ ਇੱਥੇ, ਘਰੋਂ ਆਉਣ ਜਾਣ ਸਾਨੂੰ ਕੰਪਨੀਆਂ ਪ੍ਰੈਫਰ ਕਰਦੀਆਂ ਨੇ, ਹੋਰ ਵੀ ਚੱਲਦਾ।
ਤੁਹਾਡਾ ਕੀ ਵਰਕ ਹੁੰਦਾ ਉਹਦੇ ਵਿੱਚ?
ਮੇਰਾ ਲਾਈਕ ਰੈਂਕ ਮੇਰਾ ਪੈਟੀ ਆਫੀਸਰ ਆ ਜਾਂਦਾ। Petty officer like foreman, pumpman ਕਹਿ ਸਕਦੇ ਸ਼ਾਰਟ ਫਾਰਮ ਚ ਪੰਪੀ, ਪੰਪਮੈਨ। ਤੇ ਮੇਰਾ ਲਾਈਕ ਡੈਕ ਦੇ, ਮੈਂ ਡੈਕ ਸਾਈਡ ਕੰਮ ਕਰਦਾ ਵਾਂ, ਲਾਈਕ ਤੇਲ ਲੋਡ ਕਰਨਾ, ਰਿਚਾਰਜ ਕਰਨਾ, ਡੇਲੀ ਰੂਟੀਨ ਵਰਕ, ਮੇਨਟੇਨੈਂਸ, ਇਹ ਕੰਮ ਮੇਰਾ ਹੁੰਦਾ ਵਾ।
ਇਹ ਚਲਦੇ ਸ਼ਿਪ ਦੇ ਵਿੱਚ ਵੀ ਕਰਨਾ ਪੈਂਦਾ ਕੰਮ?
ਹਾਂ, 24 ਆਵਰ ਸਟੈਂਡ ਬਾਈ। ਆਪਾਂ 24 ਆਵਰ ਬਾਈ ਸਟੈਂਡ ਬਾਈ ਰਹਿਣਾ ਹੀ ਪੈਂਦਾ ਵਾ। ਜਿਹੜਾ ਸਾਨੂੰ ਸੈਟਰਡੇ ਹਾਫ ਡੇ ਮਿਲਦਾ, ਸੰਡੇ ਫੁੱਲ ਡੇ ਮਿਲਦਾ, ਉਹ ਮਿਲਦਾ ਸਾਨੂੰ ਜੇ ਰੈਸਟ ਕੋਈ ਕੰਮ ਇੰਨਾ ਲੋਡ, ਜਦੋਂ ਜਹਾਜ਼ ਨਿਕਲ ਗਿਆ, ਸੇਲਿੰਗ ਦੇ ਵਿੱਚ ਹੋ ਗਿਆ, ਫਿਰ ਸੋਢੀ ਸਾਹਿਬ ਉਹਦੇ ਵਿੱਚ ਇੰਨਾ ਵਰਕ ਨਹੀਂ ਆ ਜਾਂਦਾ। ਜਿੱਦਾਂ ਮੰਡੇ ਟੂ ਫਰਾਈਡੇ ਲਾ ਲਓ, ਮੰਡੇ ਟੂ ਸੈਟਰਡੇ ਲਾ ਲਓ, ਫਿਰ ਹਾਫ ਡੇ ਉਹਦੇ ਵਿੱਚ ਕੰਮ ਹੁੰਦਾ। ਉਹਦੇ ਵਿੱਚ ਵੀ ਸਾਨੂੰ ਮਾਰਨਿੰਗ 8 ਟੂ 5 ਦੇ 8 ਟੂ 5 ਕੰਮ ਕਰਨਾ ਪੈਂਦਾ।
ਤਾਂ ਇਸ ਦੇ ਵਿੱਚ ਫਿਰ ਜਿਹੜੇ ਸ਼ਿਪ ਆ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਲੈ ਕੇ ਜਾਂਦਾ ਹੈਗਾ। ਹੁਣ ਤੱਕ ਸੰਦੀਪ ਕਿੰਨੇ ਕੁ ਦੇਸ਼ ਘੁੰਮ ਚੁੱਕੇ ਤੁਸੀਂ?
ਸਰ, ਗਿਣਤੀ ਨਹੀਂ ਹੈ, but I think more than 50, 50 ਤੋਂ ਜ਼ਿਆਦਾ ਹੀ ਹੈ। ਕੈਨੇਡਾ, ਅਮਰੀਕਾ, ਕੈਨੇਡਾ ਨਹੀਂ, ਸੌਰੀ ਮੈਂ ਕਿਹਾ America, Europe, Panama, Asia, Middle East, Dubai, ਇਹ ਸਾਰਾ ਕੰਟਰੀਆਂ ਮੈਂ ਘੁੰਮਿਆ। US ਦਾ ਵੀਜ਼ਾ ਮੇਰੇ ਕੋਲ ਹੈਗਾ, ਸਾਰਾ ਕੁਝ ਹੈਗਾ ਮੇਰੇ ਕੋਲ। ਤੇ ਜਾਵਾਂ ਤਾਂ ਮੈਂ ਕੈਨੇਡਾ ਵੀ ਜਾ ਸਕਦਾ ਵਾਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਬਟ ਮੇਰਾ ਦਿਲ ਨਹੀਂ ਕਰਦਾ, ਮੇਰਾ ਆਪਣਾ ਆਪਣਾ ਇੰਡੀਆ ਛੱਡਣ ਨੂੰ ਦਿਲ ਨਹੀਂ ਕਰਦਾ।
ਕੋਈ ਅਜਿਹਾ ਵਾਕਿਆ ਜਿਹੜਾ ਸ਼ਿਪ ਦੇ ਵਿੱਚ ਵਾਪਰਿਆ ਹੋਵੇ ਤਾਂ ਯਾਦ ਹੋਵੇ ਅੱਜ ਵੀ ਸੰਦੀਪ ਨੂੰ?
ਜ਼ਿੰਦਗੀ ਦੇ ਨਾਲ ਚੱਲਦੇ ਰਹਿੰਦੇ ਕੁਛ ਨਾ ਕੁਛ ਜ਼ਿੰਦਗੀ ਦੇ ਨਾਲ।
ਕੋਈ ਖਾਸ ਹੋਵੇ ਜਿਹੜਾ ਅੱਜ ਵੀ ਯਾਦ ਹੈ?
ਹਾਂ, ਪਹਿਲੇ ਜਹਾਜ਼ ਤੇ ਇੰਸੀਡੈਂਟ ਹੋ ਗਿਆ ਸੀ, ਜਿੱਦਾਂ ਨਾ ਉਦੋਂ ਟ੍ਰੇਨਿੰਗ ਸੀ ਅਸੀਂ, ਉਹਦਾ ਕਰਦੇ ਕਰਦੇ ਆਪਾਂ ਮਤਲਬ ਜਿੱਦਾਂ ਨਾ ਆਪਾਂ ਮੈਂ ਨਾ ਜਦੋਂ ਪੈਰ ਮੇਰਾ ਸਲਿੱਪ ਹੋ ਗਿਆ ਸੀ, ਉਸ ਤੋਂ ਬਾਅਦ ਮੈਨੂੰ ਮੇਰੇ ਸੀਨੀਅਰ ਨੇ ਦੱਸਿਆ ਕਿ ਕਿੱਦਾਂ ਕੀ ਕਰਨਾ। ਉਦੋਂ ਟ੍ਰੇਨਿੰਗ ਸੀ, ਨਹੀਂ ਪਤਾ ਲੱਗਦਾ ਸੀ, ਨਵੇਂ ਨਵੇਂ ਗਏ ਸੀ। ਉਸ ਤੋਂ ਬਾਅਦ ਮੇਰੇ ਸੀਨੀਅਰ ਨੇ ਦੱਸਿਆ ਕਿ ਇੱਦਾਂ ਕੰਮ ਕਰਨਾ, ਇੱਦਾਂ ਨਹੀਂ ਕਰਨਾ, ਆਹ ਚੀਜ਼ ਤੇਰੇ ਵਾਸਤੇ ਸੇਫ ਆ, ਆਹ ਚੀਜ਼ ਤੇਰੇ ਵਾਸਤੇ ਨਹੀਂ ਸੇਫ, ਜਿੱਥੇ ਤੈਨੂੰ ਅਸੀਂ ਕਵਾਂਗੇ ਉੱਥੇ ਹੀ ਜਾਣਾ। ਫਿਰ ਉਹ ਚੀਜ਼ ਮੈਂ ਫੋਲੋ ਕੀਤੀ। ਜਦੋਂ ਮੈਂ ਸੀਨੀਅਰ ਬਣਿਆ, ਮੈਂ ਆਪਣੇ ਜੂਨੀਅਰ ਨੂੰ ਫੋਲੋ ਕਰਵਾਇਆ ਕਿ ਆਹ ਚੀਜ਼ ਤੁਸੀਂ ਇੱਦਾਂ ਕਰਨੀ, ਆਹ ਚੀਜ਼ ਇੱਦਾਂ। ਜਹਾਜ਼ ਦੇ ਵਿੱਚ ਸੇਫਟੀ ਪਹਿਲਾਂ, ਕੰਮ ਬਾਅਦ 'ਚ।
ਤੇ ਕੰਪਨੀਆਂ ਵੀ ਕਾਫੀ ਧਿਆਨ ਰੱਖਦੀਆਂ ਸੇਫਟੀ ਦੇ ਉੱਤੇ।
Obviously company always ਕਹਿੰਦੀਆਂ ਕਿ ਤੁਸੀਂ ਸੇਫਟੀ ਧਿਆਨ ਰੱਖੋ, ਕੰਮ ਤੇ ਆਉਂਦਾ ਜਾਂਦਾ ਰਹਿਣਾ। ਜੇ ਆਪਣੀ ਜਾਨ ਹੈ ਤੇ ਜਹਾਨ ਹੈ, ਵਨ ਪੀਸ 'ਚ ਆਏ ਹੋ ਤੇ ਵਨ ਪੀਸ 'ਚ ਜਾਣਾ, ਕਿਉਂਕਿ 8, 8.5 ਮਹੀਨੇ ਆਪਾਂ ਰਹਿਣਾ। ਸਾਡਾ ਜਿਹੜਾ ਆਫੀਸਰ ਦਾ ਛੋਟਾ ਹੁੰਦਾ ਕੰਟਰੈਕਟ, ਸਾਡਾ ਥੋੜ੍ਹਾ ਲੰਬਾ ਹੋ ਜਾਂਦਾ, 7-8 ਮਹੀਨੇ ਦਾ ਹੋ ਜਾਂਦਾ। ਤੇ ਉਹਦੇ ਅਕੋਰਡਿੰਗ ਆਫੀਸਰ ਵੀ ਕਹਿੰਦੇ ਆ ਕਿ ਕੰਮ ਤੁਸੀਂ ਕਰਨਾ, ਅਸੀਂ ਜੇ ਸਿਰਫ ਪੇਪਰ ਵਰਕ ਕਰਨਾ, ਅਸੀਂ ਰਿਸਪੌਂਸਿਬਿਲਿਟੀ ਨਿਭਾਉਣੀ ਹੈ। ਤੁਹਾਡਾ ਆ ਕੰਮ ਕਰਨਾ ਧਿਆਨ ਨਾਲ, ਤੁਸੀਂ ਕੰਮ ਕਰ ਰਹੇ ਹੋ, ਅਸੀਂ ਨਹੀਂ ਕੰਮ ਕਰ ਰਹੇ, ਅਸੀਂ ਪੇਪਰ ਵਰਕ ਕਰ ਰਹੇ ਹਾਂ, ਸਾਨੂੰ ਹੋਰ ਰਿਸਪੌਂਸਿਬਿਲਟੀਆਂ ਬਹੁਤ ਨੇ। ਤੇ ਇਸੇ ਕਰਕੇ ਸਾਡੇ ਕੈਪਟਨ ਹੋ ਗਿਆ, ਚੀਫ ਅਫਸਰ ਹੋ ਗਿਆ, ਥਰਡ ਅਫਸਰ ਹੋ ਗਿਆ, ਸੈਕੰਡ ਅਫਸਰ ਹੋ ਗਿਆ, ਜੋ ਵੀ ਹੈ ਡਿਪਾਰਟਮੈਂਟ ਦਾ, ਉਹ ਇਹੀ ਗੱਲ ਕਹਿੰਦਾ ਹੈ ਕਿ ਧਿਆਨ ਨਾਲ ਕੰਮ ਕਰਨਾ, ਸੇਫਟੀ ਦੇ ਨਾਲ ਕੰਮ ਕਰਨਾ।
ਇਹ ਸੰਦੀਪ, ਜਿਹੜੀ ਜੌਬ ਆ ਉਹ
ਕੁਝ ਵੀ ਉਹ ਨਾਲ ਦੀਆਂ ਗੱਲਾਂ ਕਰਾਂਗੇ ਨਾਲ।
ਲੋ ਜੀ, ਸੰਦੀਪ ਨਾਲ ਕਾਫੀ ਮੰਗਾ ਲਈ, ਨਾਲ ਕਾਫੀ ਲਵਾਂਗੇ ਤੇ ਨਾਲ ਨਾਲ ਗੱਲਬਾਤ ਜਿਹੜੀ ਕਰਾਂਗੇ। ਤਾਂ ਜਿਹੜੀ ਜੌਬ ਹੈ, ਗੌਰਮੈਂਟ ਜੌਬ ਹੈ ਜਾਂ ਪ੍ਰਾਈਵੇਟ ਹੈ?
ਇਹ ਸਰ ਪ੍ਰਾਈਵੇਟ ਜੋਬ ਹੈ।
ਕੰਪਨੀਆਂ ਦੇ ਨਾਲ ਕੰਟੈਕਟ?
ਕੰਪਨੀਆਂ ਦੇ ਕਨੈਕਟ ਹੁੰਦੀਆਂ ਵਾ, ਜਿੱਦਾਂ ਕੰਪਨੀ, ਮੈਨੀ ਟਾਈਪ ਕੰਪਨੀਆਂ ਹੈ ਇੰਡੀਆ 'ਚ, ਸੋ ਮੈਨੀ ਕੰਪਨੀਆਂ। ਹੁਣ ਪਿਛਲਾ ਲਾਸਟ ਮੈਂ MMSI ਦੇ ਨਾਲ ਸਿੰਕ ਕਰ ਰਿਹਾ, ਉਸ ਤੋਂ ਪਹਿਲਾਂ ਮੈਂ ਸਨਰਜੀ 'ਚ 4-5 ਸਾਲ ਕੀਤੇ ਆ। ਹੁਣ ਮੈਂ ਕੰਪਨੀ ਚੇਂਜ ਕਰਨ ਦੀ ਕੋਸ਼ਿਸ਼ ਕਰ ਰਿਹਾ, ਦੇਖੋ ਇਸ ਵਾਰ ਕਰ ਹੀ ਲਈ।
ਮਿਹਨਤ ਬਹੁਤ ਕੀਤੀ, ਕਿੱਦਾਂ ਇਹਦੇ ਤੇ ਵਧੀਆ ਰਹਿ ਜਾਂਦਾ, ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਕਿਵੇਂ ਲੱਗ ਰਹੀ ਹੈ, ਕਿਵੇਂ ਗੁਜ਼ਰ ਹੋ ਰਿਹਾ?
ਬਹੁਤ ਵਧੀਆ ਲੱਗ ਰਹੀ ਹੈ Sir. I really enjoy my life day by day, ਕਿਉਂਕਿ ਮੈਂ ਇਸ ਦੇ ਬਦੌਲਤ ਮੈਂ ਹਰ ਕੰਟਰੀ ਘੁੰਮੀ। ਲੋਕੀ 40-40, 50-50 ਲੱਖ ਲਾਉਂਦੇ ਆ ਅਮਰੀਕਾ ਜਾਣ ਨੂੰ, ਅਸੀਂ 40 ਰੁਪਏ ਨਹੀਂ ਲਾਏ, ਅਮਰੀਕਾ ਪੰਜ ਵਾਰੀ ਜਾ ਰਹੇ ਹਾਂ।
ਕੰਮ ਕਹਿੰਦੇ ਅਮਰੀਕਾ ਵਾਲਾ ਹੀ ਹੁੰਦਾ, ਉੱਦਾਂ ਹੀ ਸੰਦੀਪ ਵਰਕ ਕਰ ਰਿਹਾ ਘਰ ਦੇ ਵਿੱਚ ਜਾਂ ਆਪਣਾ ਪ੍ਰਾਪਰਟੀ ਜਾਂ ਕੋਈ ਵੀ ਵਰਕ ਦੇ ਵਿੱਚ ਕੋਈ ਹੋਇਆ?
ਤੁਸੀਂ ਮੇਰਾ ਏਰੀਆ ਵੇਖਿਆ ਹੀ ਹੈ ਜਾਂ ਤੁਸੀਂ ਮੇਰਾ ਘਰ ਵੇਖਿਆ, ਮੈਂ ਸਾਰਾ ਕੁਝ ਬਣਾਇਆ। ਮੈਂ ਇਸ ਤੋਂ ਹੀ ਸਾਰਾ ਕੁਝ ਬਣਾਇਆ। ਮੈਂ ਇਸ ਲਾਈਨ ਤੋਂ ਹੀ ਜ਼ੀਰੋ ਤੋਂ ਹੀਰੋ ਬਣਿਆ। ਸਾਡੇ ਕੋਲ ਸਿਰਫ ਜ਼ਮੀਨ ਹੀ ਜ਼ਮੀਨ ਸੀ, ਸਾਡਾ ਸੋਰਸ ਬਹੁਤ ਘੱਟ ਸੀ ਤੇ ਮੈਂ ਆਪਣੀ ਮਿਹਨਤ ਕੀਤੀ। ਮੈਂ ਇੱਥੇ ਪਹਿਲਾਂ ਵੀ ਕੇਬਲ ਦਾ ਕੰਮ ਕਰਦਾ ਰਿਹਾ। ਉਸ ਤੋਂ ਬਾਅਦ ਮੈਂ ਟ੍ਰੇਨਿੰਗ ਕੀਤੀ ਹੈ, ਕਿਸੇ ਨੇ ਗਾਈਡ ਕੀਤਾ ਕਿ ਆਹ ਚੀਜ਼ ਤੇ ਜਾ, ਆਹ ਚੀਜ਼ ਤੇ ਤੂੰ ਜਾ, ਤੈਨੂੰ ਬੈਨੀਫਿਟ ਮਿਲੇਗਾ। ਤੇ ਮੈਂ ਟ੍ਰੇਨਿੰਗ ਕੀਤੀ, ਪੜ੍ਹਨ 'ਚ ਵੀ ਆਪਾਂ ਠੀਕ ਠਾਕ ਹੀ। ਥੋੜ੍ਹੀ ਸਾਹਿਬ ਪਤਾ ਕੀ ਸੀਨ ਆ, ਹਰ ਇੱਕ ਦਾ ਆਪਣਾ ਆਪਣਾ ਸਿਸਟਮ ਹੁੰਦਾ ਵਾ। ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਰਹੇ ਆ, ਬਹੁਤ ਇੰਟੈਲੀਜੈਂਟ ਆ ਰਹੇ ਆ। ਉਹਨਾਂ ਦਾ ਥੋੜ੍ਹਾ ਮਾਈਂਡ ਉਸ ਹਿਸਾਬ ਨਾਲ ਚੱਲਦਾ, ਉਸੇ ਹਿਸਾਬ ਨਾਲ ਸਾਨੂੰ ਤਿਆਰੀ ਕਰਨੀ ਪੈਂਦੀ ਹੈ। ਬਟ ਹੁਣ ਤਾਂ ਇਹ ਐਕਸਪੀਰੀਅੰਸ ਹੋ ਗਿਆ, ਹੁਣ ਤਾਂ ਕੋਈ ਚੱਕਰ ਨਹੀਂ, ਹੁਣ ਤਾਂ ਬਾਬੇ ਦੀ ਕਿਰਪਾ ਨਾਲ ਜਿੱਥੇ ਕੰਮ ਕਹੀਏ ਉੱਥੇ ਕਰ ਲਈਦਾ।
ਕਿੱਦਾਂ ਇਹਨੂੰ ਜੁਆਇਨ ਕਰ ਸਕਦੇ ਨੌਜਵਾਨ ਜਿਹੜੇ ਆ, ਅਗਰ ਕੋਈ ਇਹਦੇ ਵਿੱਚ ਜਾਣਾ ਚਾਹੁੰਦਾ ਮਰਚੈਂਟ ਨੇਵੀ ਦੇ ਵਿੱਚ, ਕਿਸ ਤਰ੍ਹਾਂ ਜਾਂਦਾ?
ਸਰ, ਇਹਦੇ ਵਿੱਚ ਨਾ ਦੋ ਆਪਸ਼ਨ ਹੈ। ਜੇ ਤਾਂ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਮੇਰੇ ਵਾਲਾ ਡਿਪਾਰਟਮੈਂਟ ਹੈ ਜੀਪੀ ਰੇਟਿੰਗ। ਜੇ ਕੋਈ ਬੱਚਾ ਪੜ੍ਹਨ 'ਚ ਠੀਕ ਠਾਕ ਹੈ, ਪਲੱਸ 2 ਕਰਕੇ, ਜਾਂ ਫਾਈਨੈਂਸ਼ੀਅਲੀ ਪੈਸੇ ਦੀ ਥੋੜ੍ਹੀ ਘਰੇ ਦਿੱਕਤ ਆ ਰਹੀ ਹੈ, ਜ਼ਿਆਦਾ ਪੈਸੇ ਨਹੀਂ ਲਾ ਸਕਦਾ, ਉਹ ਫਿਰ ਜੀਪੀ ਰੇਟਿੰਗ ਕਰ ਲਏ।
6 ਮਹੀਨੇ ਦਾ ਕੋਰਸ ਹੁੰਦਾ ਵਾ, ਉਹ ਕਰਕੇ ਸਿੱਧਾ ਕੰਪਨੀ ਦਾ। ਹਾਂ, ਉਹ ਏਜੰਟ ਦੇ ਚੱਕਰ 'ਚ ਨਾ ਪਵੇ, ਕਿਉਂਕਿ ਏਜੰਟ ਦੇ ਚੱਕਰ 'ਚ ਜਾਓਗੇ ਤੁਸੀਂ 6-7 ਲੱਖ ਰੁਪਇਆ ਤੁਸੀਂ ਬਰਬਾਦ ਕਰੋਗੇ। ਜੇ ਤੁਸੀਂ ਸਪਾਂਸਰਸ਼ਿਪ ਆਨਲਾਈਨ ਸਰਚ ਕਰਦੇ ਹੋ, ਅੱਜ ਕੱਲ੍ਹ ਚਾਰ ਪੰਜ ਕੰਪਨੀਆਂ ਹੈਗੀਆਂ ਜੋ ਟ੍ਰੇਨਿੰਗ ਕਰਾਉਂਦੀਆਂ ਨੇ, ਜਿੱਦਾਂ ਗ੍ਰੇਟ ਈਸਟਰਨ ਹੋ ਗਈ, ਐਂਗਲੋ ਹੋ ਗਈ, ਇੱਕ ਦੋ ਕੰਪਨੀ ਹੋਰ ਹੈਗੀ ਹੈ ਜੋ ਕਰਾਉਂਦੀ ਹੈ, ਸਨਰਜੀ we I think ਕਰਾਉਂਦੀ ਹੈ। ਮੇਰੇ ਵਾਲੀ ਵੀਸ਼ਿਪ ਦਾ ਪਤਾ ਨਹੀਂ ਅਜੇ ਕਰਾਉਂਦੀ ਨਹੀਂ ਕਰਾਉਂਦੀ, ਮੈਨੂੰ ਪੱਕਾ ਪੱਕਾ ਨਹੀਂ ਪਤਾ, ਉਹ ਕਰਾਉਂਦੀ ਹੈ। ਕੰਪਨੀਆਂ ਦੀਆਂ ਤੁਸੀਂ ਸਪਾਂਸਰਸ਼ਿਪ ਲੈ ਕੇ ਜਾਓ, ਡੈਫੀਨੇਟਲੀ ਤੁਸੀਂ 100% ਜੋਬ ਲਓਗੇ ਹੀ ਲਓਗੇ। ਕੰਪਨੀ ਹੀ ਤੁਹਾਨੂੰ ਖਰਚਾ ਦੇਊਗੀ, ਕੰਪਨੀ ਹੀ ਤੁਹਾਨੂੰ ਸਾਰਾ ਕੁਝ ਕਰਾਊਗੀ, ਕੰਪਨੀ ਹੀ ਤੁਹਾਨੂੰ ਜੋਬ ਕਰਾਊਗੀ।
ਹੁਣ ਪੰਜਾਬ ਦੇ ਨੌਜਵਾਨਾਂ ਦੇ ਸਿਰ ਤੇ ਇੱਕ ਭੂਤ ਸਵਾਰ ਹੋ ਗਿਆ, ਕਹਿੰਦੇ ਵਿਦੇਸ਼ ਹੀ ਜਾਣਾ, ਬਾਹਰ ਨੂੰ ਜਾਈ ਜਾਂਦੇ ਆ, ਜਹਾਜ਼ੇ ਚੜ੍ਹੀ ਜਾਂਦੇ ਆ, ਉਹਨੂੰ ਕਿਵੇਂ ਦੇਖਦੇ ਹੋ?
ਭਾਈ ਉਹ ਗਲਤ ਆ ਯਾਰ, ਮੈਨੂੰ ਇਹ ਨਹੀਂ ਸਮਝ ਆਉਂਦੀ। ਠੀਕ ਹੈ, ਚਲੋ ਕਿਸੇ ਦੀ ਮਜਬੂਰੀ ਹੈ, ਮੈਂ ਮੰਨਦਾ ਗੱਲ, ਬਟ ਪਰ ਹਰ ਇੱਕ ਦੀ ਥੋੜ੍ਹੀ ਨਾ ਮਜਬੂਰੀ, ਉਹ ਕਰੇਜ਼ ਜਿਹਾ ਬਣ ਗਿਆ ਯਾਰ। ਮੈਂ ਗਿਆ, ਜਾ ਕੇ ਆਇਆ ਬਾਹਰ, ਮੈਂ ਹਿਊਸਟਨ ਦੇ ਵਿੱਚ ਖੜਿਆ ਸੀ, ਮੈਂ ਨਾ 2-3 ਦਿਨ ਘੁੰਮਦਾ ਰਿਹਾ ਬਾਹਰ, ਮੈਨੂੰ ਕੋਈ ਨਹੀਂ ਲੱਭਿਆ। ਮੇਰਾ ਰਿਲੇਟਿਵ ਆਇਆ, 10 ਕੁ ਮਿੰਟ ਰੁਕਿਆ ਮੇਰੇ ਕੋਲ, then suddenly ਹੋ ਗਿਆ, ਬੋਲਦਾ, "I have to go, I'm getting late, I have to go." ਮੈਂ ਕਿਹਾ, ਬਾਹਰ ਰੁਕ ਤੇ ਜਾ। ਕਹਿੰਦਾ ਨਹੀਂ। ਉਹ ਇਹ ਰੀਜ਼ਨ ਦਾ ਮੈਂ ਫਿਰ ਮੈਂ ਕਿਹਾ ਨਹੀਂ ਯਾਰ, ਮੈਂ ਆਪਣੇ ਬੱਚੇ ਨਹੀਂ ਭੇਜਣੇ ਪਰ ਮੈਂ ਸਗੋਂ ਛੋਟਾ ਬੇਟਾ ਆਪਣਾ ਇਸੇ ਲਾਈਨ ਦੇ ਲਈ ਤਿਆਰ ਕਰਨਾ।
ਦੇਖਿਆ ਜਾਂਦਾ ਕਿ ਪੀਆਰ ਲੈਣ ਦੇ ਲਈ ਕਈ ਵਾਰੀ ਲੰਬਾ ਸਮਾਂ ਬਾਹਰ ਰੁਕਣਾ ਪੈਂਦਾ, ਪਿੰਡ ਤੋਂ ਵੀ ਦੂਰ ਹੋ ਜਾਂਦੇ, ਆਪਣੇ ਘਰਾਂ ਤੋਂ ਦੂਰ ਹੋ ਜਾਂਦੇ ਆ। ਇਹਦੇ ਵਿੱਚ ਕਿੱਦਾਂ ਸਮਾਂ ਮਿਲ ਜਾਂਦਾ, ਪਰਿਵਾਰ ਨੂੰ ਵੀ ਸਮਾਂ ਦੇ ਪਾਉਂਦੇ ਹੋ ਕੋਈ ਇਦਾਂ?
ਭਾਈ ਮੈਨੂੰ 3 ਮਹੀਨੇ ਹੋ ਗਏ ਆਏ ਨੂੰ। ਇੰਜੋਏ ਕਰਦੇ ਆਪਾਂ। ਮੈਨੂੰ ਕੋਈ ਪ੍ਰੋਬਲਮ, ਮੈਂ ਜਦੋਂ ਆਪਾਂ ਸਾਈਨ ਅਪ ਕਰ ਲਿਆ ਜਹਾਜ਼ ਤੋਂ, ਫਿਰ ਆਪਾਂ ਇੰਜੋਏ ਕਰਦੇ ਹਾਂ। ਸਿਰਫ ਜੋ ਸਾਡੇ ਆਪਣੇ ਕੋਰਸ ਪੈਂਡਿੰਗ ਹੈ ਜਾਂ ਪੇਪਰ ਵਰਕ ਪੈਂਡਿੰਗ, ਉਹ ਨਾਲ ਦੀ ਨਾਲ ਆਪਾਂ ਕੰਪਲੀਟ ਕਰ ਦਿੰਦੇ ਹਾਂ। ਕਿਉਂਕਿ ਮੇਰੇ ਪਿੰਡ ਦੇ ਮੁੰਡੇ ਕਾਫੀ ਇੱਥੇ ਹੈਗੇ ਆ ਮਰਚੈਂਟ ਨੇਵੀ 'ਚ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਇਸ ਵੇਲੇ ਮੇਰੇ ਮੰਮੀ ਪਾਪਾ ਆ ਤੇ ਦੋ ਬੱਚੇ ਨੇ, ਵਾਈਫ ਹੈ, ਉੱਧਰੋਂ ਚਾਚੇ ਦਾ ਮੁੰਡਾ ਵਾ, ਉਹਦੀ ਵਾਈਫ ਹੈ, ਬੱਚੇ ਨੇ।
ਸ਼ਿਪ ਦੇ ਵਿੱਚ ਜਦੋਂ ਹੁੰਦੇ ਹੋ ਤਾਂ ਪਰਿਵਾਰ ਨਾਲ ਸੰਪਰਕ ਹੁੰਦਾ ਰਹਿੰਦਾ ਜਾਂ ਕੋਈ ਦਿੱਕਤ ਵੀ ਆਉਂਦੀ?
ਡੇਲੀ, ਨੋ ਪ੍ਰੋਬਲਮ ਬਾਈ ਜੀ, 3 ਘੰਟੇ ਡੇਲੀ ਨੈਟ ਫ੍ਰੀ ਆ, ਅਨਲਿਮਟਿਡ। ਮਾਈਂਡ ਰਿਲੈਕਸ ਕਰਨ ਵਾਸਤੇ ਦੋ ਬੀਅਰ ਮਿਲਦੀ ਹੈ, ਸਿਰਫ ਦੋ ਬੀਅਰ। ਅਲਕੋਹਲ ਪਾਲਿਸੀ ਨਾ ਬ੍ਰੇਕ ਕੀਤੀ ਜਾਵੇ, 0.0.04 ਕਰਕੇ ਇੱਦਾਂ ਅਲਕੋਹਲ ਪਾਲਿਸੀ ਨਾ ਬ੍ਰੇਕ ਕੀਤੀ ਜਾਵੇ, ਕੰਪਨੀ ਦੋ ਬੀਅਰ ਪ੍ਰੋਵਾਈਡ ਕਰਦੀ ਹੈ ਰਿਲੈਕਸ ਵਾਸਤੇ ਕਿ ਬੰਦਾ ਥੱਕਿਆ ਟੁੱਟਿਆ ਹੁੰਦਾ ਵਾ, ਰਿਲੈਕਸ ਕਰ ਸਕੇ ਆਪਣਾ, ਦੋ ਬੀਅਰ ਪੀਏ, ਰੋਟੀ ਖਾਏ, ਇੰਜੋਏ।
ਇਸ ਤਰ੍ਹਾਂ ਹੋਇਆ ਕਦੇ ਕਿ ਜਦੋਂ ਸ਼ਿਪ 'ਚ ਹੁੰਦੇ ਸਮਾਂ ਲੱਗ ਜਾਂਦਾ ਕਿ ਘਰੇ ਕੋਈ ਹੋਵੇ, ਫੋਨ ਆਇਆ ਹੋਵੇ ਜਾਂ ਉੱਥੇ ਸੰਪਰਕ ਨਾ ਹੋਵੇ ਜਾਂ ਘਰ ਆਉਣਾ ਜੇ ਮੁਸ਼ਕਲ ਹੋ ਜਾਂਦਾ, ਕੋਈ ਕੁਝ ਸਮਾਂ ਲੱਗਦਾ ਹੋਊਗਾ ਇੱਕ ਜਗ੍ਹਾ ਤੋਂ
ਉਹ ਸਰ ਪਹਿਲੇ ਪਹਿਲਾਂ ਹੁੰਦਾ ਸੀ। ਪਹਿਲਾਂ ਪਹਿਲਾਂ ਜਿੱਦਾਂ ਨੈਟ ਨਹੀਂ ਸੀ ਹੈਗਾ, ਜਦੋਂ ਮੇਰਾ ਟਾਈਮ ਸੀ, ਮੈਂ 2009 ਚ ਚਾਲੂ ਕੀਤੀ ਹੈ, 10 ਚ। ਉਹ ਈਮੇਲ ਭੇਜ ਦਿੰਦੇ ਸੀ। ਅਸੀਂ ਮੇਲ ਭੇਜਣੀ, ਕੈਪਟਨ ਨੇ ਕਨੈਕਟ ਕਰਨੀ, then ਅੱਗੇ ਉਹ ਫਿਰ ਰਿਸੀਵ ਹੋਣੀ, ਇੱਦਾਂ ਹੁੰਦਾ ਸੀ। ਮੇਰਾ ਬੇਟਾ, ਪਹਿਲਾ ਬੇਟਾ ਹੋਇਆ, ਮੈਨੂੰ ਮੇਲ ਰਾਹੀਂ ਪਤਾ ਹੋਇਆ, ਕੰਗ੍ਰੈਚੁਲੇਸ਼ਨ, ਬੇਟਾ ਹੋਇਆ। ਫਿਰ ਮੈਂ ਮੇਲ ਕੀਤੀ ਕਿ thank you, thank you God, ਮੈਨੂੰ ਜੋ ਵੀ ਘਰਦਿਆਂ ਨੂੰ ਮੇਲ ਕੀਤੀ। ਫਿਰ ਜਾ ਕੇ ਕੋਰਟ ਤੇ ਗਏ, ਸਿਮ ਕਾਰਡ ਲਈ, ਫਿਰ ਜਾ ਕੇ ਹੁਣ ਤਾਂ ਅੱਜ ਕੱਲ੍ਹ ਤੇ 2016 17 ਤੋਂ ਬਾਅਦ ਸਿਸਟਮ ਹੀ ਸਾਰਾ ਚੇਂਜ ਹੋ ਗਿਆ।
ਲੱਗਦਾ ਕਿ ਇੰਟਰਨੈਟ ਦੇ ਨਾਲ ਜ਼ਿੰਦਗੀ ਸੁਖਾਲੀ ਹੋ ਗਈ?
ਬਹੁਤ ਜ਼ਿਆਦਾ ਭਾਈ ਜੀ। ਅੱਜ ਹੁਣ ਤਾਂ ਉਹਨਾਂ ਸਟਾਰ ਲਿੰਕ ਦਾ ਨੈਟ ਆ ਗਿਆ ਉੱਥੇ।
ਜੀ। ਜੀ।
ਹੁਣ ਤਾਂ ਕੋਈ ਚੱਕਰ ਹੀ ਨਹੀਂ। ਹੁਣ ਤਾਂ ਤੁਸੀਂ ਪਹਿਲਾਂ ਇਹ ਥੋੜਾ ਹਰਾਸਮੈਂਟ ਵੀ ਹੁੰਦੀ ਸੀ ਕਦੇ, ਉਹ ਤਾਂ ਹਰ ਇੱਕ ਦੇ ਡਿਪਾਰਟਮੈਂਟ ਦੇ ਵਿੱਚ ਹੈਗੀ ਹੈ। ਅੱਜ ਕੱਲ੍ਹ ਕੋਈ ਨਹੀਂ।
ਜੀ।
ਅੱਜ ਕੱਲ੍ਹ ਤੇ ਸਭ ਤੁਹਾਡੇ ਕੋਲ ਨੈਟ ਹੈਗਾ, ਸਾਰਾ ਕੁਝ ਹੈਗਾ, ਤੇ ਕੋਈ ਚੱਕਰ ਨਹੀਂ ਹੁੰਦਾ।
ਜੀ। ਸੰਦੀਪ, ਘਰੇ ਐਂਟਰ ਕੀਤੇ ਤਾਂ ਦੇਖਿਆ ਤੁਹਾਡੀ ਗੱਡੀ ਤੇ ਮੂਸੇਵਾਲਾ ਸਾਹਿਬ, ਘਰ ਦੇ ਵਿੱਚ ਐਂਟਰ ਕੀਤੇ ਡਰਾਇੰਗ ਰੂਮ ਤੇ ਮੂਸੇਵਾਲਾ ਸਾਹਿਬ, ਤਾਂ ਸੁਣਦੇ ਹੋ ਮੂਸੇਵਾਲਾ ਸਾਹਿਬ ਨੂੰ?
ਹਾਂਜੀ, ਮੈਂ 2018 ਤੋਂ ਫੋਲੋ ਕਰ ਰਿਹਾ ਹਾਂ।
ਜੀ।
ਜਦੋਂ ਉਹਦਾ ਲੈਜਰ ਗਾਣਾ ਆਇਆ ਨਾ ਭਾਈ, ਉਦੋਂ ਤੋਂ ਹੀ ਮੈਂ ਉਹਨੂੰ ਫੋਲੋ ਕਰਦਾ ਆ ਰਿਹਾ ਵਾਂ। ਮੈਂ ਸਗੋਂ ਪਿੱਛੇ ਹੀ ਉਹਦੇ ਪਿੰਡ ਵੀ ਗਿਆ ਸੀ ਤੇ ਜਾ ਕੇ ਆਇਆ।
ਜੀ।
ਕਿਸਮਤ ਮਾੜੀ ਕਿ ਆਪਾਂ ਉਹਨੂੰ ਮਿਲੇ ਨਹੀਂ।
ਜੀ।
ਮੈਂ ਕਹਿੰਦਾ ਰਿਹਾ ਕਿ ਜਾਣਾ ਜਾਣਾ, ਬਟ ਕਹਿੰਦੇ ਨਾ ਸਮੇਂ ਤੋਂ ਪਹਿਲਾਂ ਕੁਛ ਨਹੀਂ ਮਿਲਦਾ। ਮੈਂ ਹੁਣ ਪਿੱਛੇ ਹੀ ਜਦੋਂ ਨਾ ਲਾਸਟ ਜਦੋਂ ਸਟੈਫ ਲੰਡਨ ਆਈ ਸੀ ਰੈਪਰ, ਉਦੋਂ ਮੈਂ ਗਿਆ ਸੀ, ਭੀੜ ਬਾਹਲੀ ਸੀ ਤੇ ਬਾਪੂ ਜੀ ਨੂੰ ਉਹਨਾਂ ਮਿਲ ਨਹੀਂ ਪਾਏ।
ਜੀ।
ਚਲੋ ਨੈਕਸਟ ਟਾਈਮ ਦੇਖਾਂਗੇ, ਜਦੋਂ ਕਿਸਮਤ ਮਿਲਾਏਗੀ ਮਿਲਾਂਗੇ ਜ਼ਰੂਰ।
ਭਾਵੇਂ ਅਲਵਿਦਾ ਕਹਿ ਗਏ, ਲੇਕਿਨ ਅੱਜ ਵੀ ਦਿਲਾਂ ਦੇ ਵਿੱਚ ਵਸਦੇ ਨੇ।
ਕੱਲ੍ਹ ਉਹਦਾ ਗਾਣਾ ਰਿਲੀਜ਼ ਹੋਇਆ ਅਟੈਚ, ਕੱਲ੍ਹ ਉਹਦਾ ਗਾਣਾ।
ਜੀ। ਵੇਟ ਕਰ ਰਹੇ ਸੀ ਤੁਸੀਂ ਫਿਰ ਗਾਣੇ ਦਾ?
ਮੇਰੇ ਕੋਲ ਵੀਡੀਓ ਪਈ ਹੈ, ਮੈਂ ਗੱਡੀ 'ਚ ਬੈਠਾ ਸੀ, ਉਹਦਾ ਕਾਊਂਟਿੰਗ ਆਪਣਾ ਚੱਲਣ ਡਿਆ ਸੀ ਉਹਦਾ, ਜਦੋਂ ਉਹਦਾ YouTube 'ਤੇ ਵੇਟਿੰਗ ਚੱਲ ਰਹੀ ਨਾ, ਕਾਊਂਟਿੰਗ ਚੱਲ ਰਹੀ ਤੇ ਵੇਖਣ ਡਈ ਸੀ, ਮੈਂ ਵੀਡੀਓ ਬਣਾਈ ਉਹਦੀ।
ਜੀ।
ਤੇ ਬਾਕੀ ਉਹਦੇ ਗਾਣੇ ਬਾਈ ਉਹ ਜੋ ਗਾ ਗਿਆ ਨਾ ਯਾਰ।
ਤੁਹਾਨੂੰ ਕਿਹੜਾ ਵਧੀਆ ਲੱਗਦਾ, ਸਭ ਤੋਂ ਵਧੀਆ ਕਿਹੜਾ ਗਾਣਾ ਤੁਹਾਡੀ ਪਸੰਦ?
ਮੇਰਾ 295 ਹੈ, SYL ਹੈ, ਫਿਰ ਡਾਰਕ ਲਾਈਫ ਹੈ, ਕਾਫੀ ਸਾਰੇ ਗਾਣੇ ਆ ਯਾਰ, ਸੋ ਮੈਨੀ ਗਾਣੇ ਉਹਦੇ, ਕੋਈ ਉਹਦਾ ਫਲੋਪ ਗਾਣਾ ਹੈ ਹੀ ਨਹੀਂ ਹੈ, ਠੀਕ ਹੈ।
ਜੀ। ਜੀ।
ਮੂਸਟੇਪ ਉਹਨੇ ਇੰਡੀਆ ਦਾ ਨੰਬਰ 1 ਬੰਦਾ ਹੈ ਜਿਹੜਾ 30 ਗਾਣੇ ਇੱਕੋ ਵਾਰੀ ਛੱਡੇ ਉਹਨੇ, ਮੂਸਟੇਪ ਕੋਈ ਹਿੱਟ ਟੂ ਹਿੱਟ ਗਾਣਾ ਮਿਲਿਆ ਹੋਇਆ।
ਜੀ। ਜੀ।
ਵਧੀਆ ਸੀ ਬੰਦਾ ਇਨਸਾਨ।
295 ਦੇ ਵਿੱਚ ਵੀ ਬਹੁਤ ਵਧੀਆ ਗੱਲਾਂ ਹੁੰਦੀਆਂ।
ਉਹ ਕਹਿੰਦਾ ਨਾ, ਸੱਚ ਬੋਲੇਗਾ ਤਾਂ ਮਿਲੂ 295, ਕਰੇਗਾ ਤਰੱਕੀ ਪੁੱਤ ਹੇਟ ਮਿਲੂ।
ਜੀ।
ਅੱਜ ਕੱਲ੍ਹ ਹੁੰਦਾ ਆ ਰਿਹਾ ਬੜੀਆਂ ਚੀਜ਼ਾਂ ਹੁੰਦੀਆਂ ਵਾ, ਕੈਮਰੇ ਦੇ ਸਾਹਮਣੇ ਕੁਝ ਚੀਜ਼ਾਂ ਬੋਲ ਨਹੀਂ ਸਕਦੇ ਆਪਾਂ, ਹੋਈਆਂ ਵੀ ਹੈ ਉਹ ਚੀਜ਼ਾਂ।
ਲੱਗਦਾ ਕਿ ਉਹਨਾਂ ਦੀਆਂ ਗੱਲਾਂ ਸੱਚ ਹੋ ਰਹੀਆਂ ਨੇ। ਜੀ। ਜੀ। SYL ਦੀ ਗੱਲ ਹੁੰਦੀ ਹੈ ਤਾਂ ਪੰਜਾਬ ਦੇ ਮੁੱਦਿਆਂ ਦੀ ਗੱਲ।
ਬਲਵਿੰਦਰ ਜਟਾਣੇ ਦਾ ਨਾਮ ਆਉਂਦਾ, ਮੈਨੂੰ ਤਾਂ ਪਤਾ ਨਹੀਂ ਸੀ ਬਾਈ, ਸਿੱਧੀ ਗੱਲ।
ਗਾਣਾ ਸੁਣਨ ਤੋਂ ਬਾਅਦ ਪਤਾ ਲੱਗਿਆ?
ਮੈਨੂੰ ਪਤਾ ਲੱਗਾ ਉਹਦਾ ਜਦੋਂ ਗਾਣਾ ਸੁਣਿਆ ਨਾ 295, ਜਦੋਂ ਕਹਿੰਦਾ ਦੋ ਬਲਵਿੰਦਰ ਜੇ ਨਹੀਂ ਢਲੀ ਤੇ ਮੁੜ ਬਲਵਿੰਦਰ ਜਟਾਣਾ ਆਇਆ ਉਹ।
ਜੀ।
ਤੇ ਉਹ ਚੀਜ਼ ਆਪਾਂ ਫਿਰ ਸਰਚ ਮਾਰੀ ਲੋਕਾਂ ਨੇ, ਬਲਵਿੰਦਰ ਜਟਾਣਾ ਹੈ ਕੌਣ ਆ?
ਤੁਸੀਂ ਮਾਰਿਆ YouTube ਤੇ ਸਰਚ ਫਿਰ?
ਹਾਂ, ਮਾਰਿਆ ਸੀ,
ਜੀ, ਫਿਰ ਪਤਾ ਲੱਗਿਆ?
ਪਤਾ ਲੱਗਿਆ ਬਲਵਿੰਦਰ ਜਟਾਣਾ ਕੌਣ ਸੀ, ਠੀਕ ਹੈ, ਉਹਦੇ ਪਰਿਵਾਰ ਨਾਲ ਕੀ ਹੋਇਆ, ਉਹ ਚਲੋ ਬਾਅਦ ਦੀਆਂ ਗੱਲਾਂ ਉਹ ਕਹਿੰਦੀਆਂ ਨਹੀਂ ਗਈਆਂ।
ਜੀ। ਜੀ।
ਤੇ ਬਾਕੀ ਵਧੀਆ ਹੀ, ਸੱਚ ਬੋਲਦਾ ਸੀ, ਸੱਚ ਬੋਲੇਗਾ ਤਾਂ ਮੈਨੂੰ ਤਾਂ ਉਹ ਗਾਣਾ ਨਹੀਂ ਲਾਸਟ ਰਾਈਡ, ਲਾਸਟ ਰਾਈਡ ਕੀ ਗਾ ਗਿਆ, ਇਹੀ ਗਾ ਗਿਆ ਸਭ ਕੁਝ।
ਜੀ। ਜੀ। ਅੱਜ ਵੀ ਹੁੰਦੇ ਤਾਂ ਉਹ ਚੀਜ਼ਾਂ ਬਹੁਤ ਵਧੀਆ ਹੋਣੀਆਂ ਸੀ ਅੱਗੇ ਗਾਣੇ।
ਕੋਈ ਉਹਨੇ ਚੱਲਣ ਨਹੀਂ ਦੇਣੇ ਕਿਸੇ ਨੂੰ। ਆਹ ਜਿਹੜੇ ਅੱਜ ਚੱਲਦੇ ਮੁੰਡੇ, ਚਲੋ ਵਧੀਆ ਆਪਣੀ ਆਪਣੀ ਰੋਟੀ ਖਾ ਰਹੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਯਾਰ, ਕਿਉਂਕਿ ਆਪਾਂ ਸਿੰਗਰ ਨਹੀਂ ਹੈ, ਕੁਛ ਵੀ ਨਹੀਂ ਹੈ, ਤੇ ਸਾਰੇ ਆਪਣੀ ਜਗ੍ਹਾ ਵਧੀਆ ਨੇ।
ਜੀ। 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 ਜੀ।
ਬਟ ਉਹ ਹੀ ਬੰਦਾ ਯਾਰ ਵਧੀਆ, ਰੱਬੀ ਰੂਹ ਹੀ ਯਾਰ, ਉਹ ਰੱਬੀ ਰੂਹ ਹੀ ਯਾਰ।
ਜੀ।
ਉਹ ਬੰਦਾ ਜੋ ਕਰ ਗਿਆ ਉਹ ਹੋਰ ਨਹੀਂ ਕੋਈ ਕਰ ਸਕਦਾ। ਬੜੇ ਲੋਕੀ ਕਹਿੰਦੇ ਆ ਕਿ ਉਹਨੇ ਇਹ ਕੀਤਾ, ਉਹਨੇ ਇਹ ਕੀਤਾ। ਯਾਰ ਜਿਹੜਾ ਕਹਿੰਦਾ ਨਾ ਤਰੱਕੀ ਕਰਦੇ ਆ, ਉਹਦੇ ਆਸੇ ਪਾਸੇ ਦੁਸ਼ਮਣ ਨਹੀਂ ਮਾਰਦਾ।
ਵਾਪਸ ਉਸੇ ਚੀਜ਼ ਤੇ ਆਉਂਦੇ ਹਾਂ ਕਿ ਸ਼ਿਪ ਦੇ ਵਿੱਚ ਜਦੋਂ ਹੁੰਦੇ ਹੋ ਤਾਂ ਕਿੰਨੇ ਕੁ ਦਿਨ ਉੱਥੇ ਸਮਾਂ ਲੱਗਦਾ ਤੇ ਕਿੰਨੇ ਸਮੇਂ ਦੇ ਬਾਅਦ ਛੁੱਟੀ ਮਿਲਦੀ ਹੈ, ਕਿੰਨਾ ਕੁ ਸਮਾਂ ਉੱਥੇ ਗੁਜ਼ਾਰਨਾ ਪੈਂਦਾ?
8, 8.5 ਮਹੀਨੇ ਬਾਅਦ ਆਪਾਂ ਆ ਜਾਈਏ ਭਾਜੀ। ਡਿਪੈਂਡ ਕਰਦਾ ਰੈਂਕ ਦੇ ਉੱਤੇ ਹੈ, ਜਿਹੜਾ ਆਫੀਸਰ ਉਹਨੂੰ ਜਲਦੀ ਭੇਜ ਉਹਨਾਂ ਦਾ ਵਰਕਲੋਡ ਜ਼ਿਆਦਾ ਹੁੰਦਾ, ਸਾਡਾ ਥੋੜਾ ਘੱਟ ਹੁੰਦਾ। ਬਟ ਇਹ 8, 8.5, ਇਹ ਤੋਂ ਜ਼ਿਆਦਾ ਨਹੀਂ ਕੰਪਨੀ ਲਾਊਗੀ।
ਉਹ ਸ਼ਿਪ ਦੇ ਵਿੱਚ ਕਿੰਨੇ ਕੁ ਮੰਥ ਰਹਿਣਾ ਪੈਂਦਾ ਜਾਂ ਇੱਕ ਜਗ੍ਹਾ ਤੋਂ ਜਾਣ ਤੇ ਦੂਜੀ ਜਗ੍ਹਾ?
ਅੱਛਾ, ਜੇ ਆਪਾਂ ਜਾਂਦੇ ਹਾਂ ਕੋਰੀਆ ਤੋਂ ਯੂਐਸ, ਲਾਈਕ ਸਾਊਥ ਕੋਰੀਆ ਤੋਂ ਆਪਾਂ ਜਾ ਰਹੇ ਹਾਂ ਹਿਊਸਟਨ, ਹਿਊਸਟਨ ਨਹੀਂ, ਸੌਰੀ, ਇੱਥੇ ਐਲਏ, 20-22 ਦਿਨ ਦੀ ਸੇਲਿੰਗ ਹੈ। ਜੇ ਆਪਾਂ ਜਾ ਰਹੇ ਹਾਂ ਮੈਕਸੀਕੋ, ਤੇ ਉਹ ਵੀ 20-22 ਦਿਨ ਦੀ ਸੇਲਿੰਗ ਹੈ। ਤੇ ਜੇ ਆਪਾਂ ਇੱਕ ਜਹਾਜ਼ ਹੀ ਮੇਰਾ ਉਹ ਕਰਦਾ ਹੈ ਯੂਐਸ, ਯੂਰਪ, ਏਸ਼ੀਆ, ਫਿਰ ਯੂਐਸ ਦਾ ਕਰਦਾ ਹੈ। ਤੇ ਜੇ ਆਪਾਂ ਯੂਐਸ ਤੋਂ ਨਿਕਲੇ ਆ ਤੇ ਘੁੰਮ ਘੁਮਾ ਕੇ ਪੂਰਾ ਏਰੀਆ ਆਪਾਂ 2-2.5 ਮਹੀਨੇ 'ਚ ਕਵਰ ਅਪ ਕਰ ਦਿੰਦੇ, 3 ਮਹੀਨੇ ਲੱਗ ਜਾਂਦੇ।
ਲਾਸਟ ਸਵਾਲ ਹੈ, ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ? ਕੁਝ ਨੌਜਵਾਨ ਨਸ਼ੇ ਦੀ ਦਲਦਲ 'ਚ ਧੱਸਦੇ ਜਾ ਰਹੇ ਤੇ ਕੁਝ ਨੌਜਵਾਨ ਜਹਾਜ਼ੇ ਚੜ੍ਹਦੇ ਜਾ ਰਹੇ, ਪੰਜਾਬ ਖਾਲੀ ਹੋ ਰਿਹਾ ਸਾਡਾ।
ਸਰ, ਮੈਸੇਜ ਇਹੀ ਹੈ ਕਿ ਯਾਰ ਤੁਸੀਂ ਪੜ੍ਹੋ ਯਾਰ, ਪਹਿਲਾਂ ਪਲੱਸ 2 ਕਰੋ, ਪਲੱਸ 2 ਬਾਅਦ ਜੇ ਤੁਹਾਨੂੰ ਚੰਗੀ ਵਧੀਆ ਇੰਗਲਿਸ਼ ਆਉਂਦੀ ਹੈ, ਤੁਸੀਂ ਰੀਡ ਕਰ ਸਕਦੇ ਹੋ, ਤੇ ਬਾਈ ਯਾਰ ਆਹ ਚੀਜ਼ ਜੁਆਇਨ ਕਰੋ ਯਾਰ, ਆਪਣੇ ਘਰ ਰਹੋ। ਬਾਹਰ ਯਾਰ ਚਲੋ ਕਿਸੇ ਦੀ ਮਜਬੂਰੀ ਹੈ, ਜਾਣਾ ਵੀ ਪੈਂਦਾ, ਬਟ ਇਹ ਹੈ ਕਿ ਬਾਹਰ ਪੱਕੇ ਨਾ ਜਾਓ ਯਾਰ। ਫਿਰ ਤੁਸੀਂ ਆਪੇ ਸਮਝ ਲਓ ਕਿ ਭਈਆ ਸਥਾਨ ਬਣ ਜਾਣਾ ਛੇਤੀ। ਆਪਣੇ ਦੂਰ ਕੀ ਜਾਣਾ ਯਾਰ, ਆਪਣੇ ਇਲਾਕੇ 'ਚ ਵਾਧੂ ਹੈ। ਤੇ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਹੱਥ ਜੋੜ ਕੇ, ਬਾਈ ਪੜ੍ਹੋ, ਪੜ੍ਹ ਕੇ ਜਾਂ ਤੇ ਇੱਥੇ ਨੌਕਰੀਆਂ ਲੱਗੋ ਤੇ ਜਾਂ ਤੇ ਆਪਣੀ ਸਾਡੇ ਵਾਲੀ ਲਾਈਨ 'ਚ ਜੁਆਇਨ ਕਰੋ। ਇਹੀ ਹੈ ਲੋਕਾਂ
ਜਿਹੜੇ ਨੌਜਵਾਨ ਨਸ਼ਾ ਕਰਨ ਲੱਗ ਪਏ, ਨਸ਼ਿਆਂ ਦੀ ਦਲਦਲ 'ਤੇ ਜਾ ਰਹੇ, ਉਹਨਾਂ ਨੂੰ ਕੀ?
ਉਹਨਾਂ ਨੂੰ ਇਹੀ ਮੈਸੇਜ ਹੈ ਭਰਾਵੋ, ਨਸ਼ਾ ਨਾ ਕਰੋ ਯਾਰ। ਦਾਰੂ ਪਾਣੀ ਦਾ ਨਸ਼ਾ ਚੰਗਾ ਲੱਗ, ਚਲੋ ਠੀਕ, ਉਹ ਤਾਂ ਚੱਲਦਾ, ਹਰ ਕੋਈ ਕਰਦਾ, ਬਟ ਮੋਟਾ ਨਸ਼ਾ ਇਹ ਚੀਜ਼ ਮਾੜਾ, ਇਹ ਚੀਜ਼ ਹਰ ਇੱਕ ਦੇ ਲਈ ਮਾੜਾ ਹੈ, ਇਹ ਚੀਜ਼ ਨਾ ਕਰੋ, ਇਹ ਚੀਜ਼ ਮਾੜਾ। ਇਹ ਮਾਂ ਬਾਪ ਦਾ ਧਿਆਨ ਰੱਖੋ ਯਾਰ, ਉਹਨਾਂ ਨੇ ਤੁਹਾਨੂੰ ਜੰਮਿਆ ਪਾਲਿਆ ਤੇ ਜੇ ਉਹ ਚੀਜ਼ਾਂ ਸੋਚਣ ਲੱਗ ਪਏ ਕਿ ਉਹ ਜੇ ਬੱਚੇ ਨਾ ਸੋਚਣਗੇ ਮਾਂ ਪਿਓ ਦਾ, ਤੇ ਫਿਰ ਮਾਂ ਪਿਓ ਕਿੱਧਰ ਜਾਣਗੇ? ਇਹੀ ਰਿਕੁਐਸਟ ਹੈ ਸਾਰਿਆਂ ਨੂੰ ਬਾਈ, ਨਸ਼ਾ ਨਾ ਕਰੋ, ਜਵਾਨੀ ਦਾ ਲੇਖੇ ਲਾਓ ਕਿਸੇ ਪਾਸੇ, ਨਸ਼ਾ ਕਰਨਾ ਚੰਗਾ ਕਿ ਮੈਂ ਕਹਿੰਦਾ ਕਿ ਕੰਮ ਕਰੋ, ਵਧੀਆ ਨੌਕਰੀ ਲੱਗੋ, ਚੀਜ਼ਾਂ ਤੁਹਾਡੇ ਮਾਈਂਡ ਡਾਇਵਰਟ ਕਰ ਦਿੰਦੀਆਂ। ਬਸ ਇਹੀ ਹੈ ਬਸ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਵਾਸਤੇ। ਸੋ ਇਹ ਸਨ ਸੰਦੀਪ ਜੀ, ਜੋ ਮਰਚੈਂਟ ਨੇਵੀ ਦੇ ਵਿੱਚ ਸਰਵਿਸ ਕਰ ਰਹੇ ਆ। ਦਿਲ ਦੀ ਗੱਲਾਂ ਹੋਈਆਂ, ਕਿਵੇਂ ਵਰਕ ਕਰਦੇ ਆ, ਹਾਰਡ ਵਰਕ ਵੀ ਆ ਵੀ ਉਹਨਾਂ ਨੇ ਦੱਸਿਆ। ਦੂਜੇ ਪਾਸੇ ਨੌਜਵਾਨਾਂ ਨੂੰ ਮੈਸੇਜ ਵੀ ਦਿੱਤਾ, ਜੋ ਨੌਜਵਾਨ ਵਿਦੇਸ਼ ਵੱਲ ਨੂੰ ਜਾ ਰਹੇ ਆ, ਕਹਿੰਦੇ ਪੱਕਾ ਨਾ ਜਾਇਆ ਜਾਵੇ, ਮੁੜ ਪੰਜਾਬ ਆਇਆ ਜਾਵੇ, ਨਹੀਂ ਤਾਂ ਭਈਆ ਸਥਾਨ ਬਣ ਜਾਊਗਾ। ਦੂਜੇ ਪਾਸੇ ਉਹਨਾਂ ਨੇ ਵੀ ਕਿਹਾ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ, ਚੰਗੀ ਜ਼ਿੰਦਗੀ ਜਿਉਣ, ਮਾਂ-ਬਾਪ ਦਾ ਖਿਆਲ ਰੱਖਣ। ਤਾਂ ਮੂਸੇ ਵਾਲੇ ਸਾਹਿਬ ਦੇ ਬਹੁਤ ਫੈਨ ਆ, ਕਿਉਂਕਿ ਘਰ ਦੇ ਵਿੱਚ ਜਦ ਐਂਟਰੀ ਕੀਤੀ ਸੀ, ਉਹਨਾਂ ਦੀ ਗੱਡੀ 'ਤੇ, ਡਰਾਇੰਗ ਰੂਮ ਤੇ ਹਰ ਜਗ੍ਹਾ ਮੂਸੇ ਵਾਲੇ ਸਾਹਿਬ ਦੀ ਤਸਵੀਰ ਮਿਲੀ, ਤਾਂ ਉਹਨਾਂ ਨੂੰ ਫੋਲੋ ਬਹੁਤ ਜ਼ਿਆਦਾ ਕਰਦੇ ਨੇ। ਦਿਲ ਦੀਆਂ ਗੱਲਾਂ ਹੋਈਆਂ ਉਹਨਾਂ ਦੇ ਨਾਲ, ਕਿਵੇਂ ਜੁਆਇਨ ਕਰ ਸਕਦੇ ਆ ਨੌਜਵਾਨ, ਇਸ ਚੀਜ਼ ਬਾਰੇ ਵੀ ਉਹਨਾਂ ਨੇ ਇਸ ਦੇ ਵਿੱਚ ਦਰਸਾਇਆ। ਤਾਂ ਜਿਹੜਾ ਸ਼ਿਪ ਦੇ ਵਿੱਚ ਸਰਵਿਸ ਕਰਨੀ, ਉਸ ਦੇ ਵਿੱਚ ਜੌਬ ਕਰਨੀ ਵਰਕ ਤਾਂ ਕਾਫੀ ਹਾਰਡ ਹੈ, ਲੇਕਿਨ ਸਿਆਣੇ ਕਹਿੰਦੇ ਆ, ਕੋਈ ਵੀ ਕੰਮ ਸੁਖਾਲਾ ਨਹੀਂ ਹੈ, ਤਾਂ ਕੰਮ ਕਰਨ ਦੇ ਲਈ ਮਿਹਨਤ ਤਾਂ ਕਰਨੀ ਪੈਂਦੀ ਹੈ। ਲੇਕਿਨ ਅੱਜ ਮਿਹਨਤ ਰੰਗ ਲੈ ਆਈ। ਸੰਦੀਪ ਨੇ ਆਪਣੀ ਜ਼ਿੰਦਗੀ ਬਦਲ ਲਈ। ਦੱਸਿਆ ਇਹ ਸੰਦੀਪ ਨੇ ਕਿ ਮੈਂ ਜ਼ੀਰੋ ਤੋਂ ਹੀਰੋ ਬਣਿਆ ਮਰਚੈਂਟ ਨੇਵੀ ਦੇ ਵਿੱਚ ਜਾ ਕੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਮੈਂ ਜਤਿੰਦਰ ਸੋਢੀ, KRT News Network.